ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਫਰੀਦਕੋਟ ਸ਼ਹਿਰ ਤੇ ਸ਼ਹਿਰ ਦਾ ਜਾਂ ਫਰੀਦਕੋਟ ਦਾ ਦਿਹਾਤੀ ਏਰੀਆ, ਪੇਂਡੂ ਏਰੀਆ ਜਿਹਨੂੰ ਆਪਾਂ ਕਹਿ ਦਿੰਦੇ ਆ, ਚਹਿਲ ਵਾਲੀ ਸੜਕ ਦੇ ਉੱਤੇ ਬਾਈ ਹੋਰਾਂ ਦੇ ਘਰ ਆ ਜਾਂਦੇ ਆ। ਫਰੀਦਕੋਟ ਤੋਂ ਚਹਿਲਾਂ ਨੂੰ ਜਦੋਂ ਨਿਕਲਦੇ ਆ ਨਹਿਰਾਂ ਤੋਂ ਬਾਅਦ ਚ, ਤੇ ਜਿਹੜਾ ਹਾਈਵੇ ਬਠਿੰਡੇ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਜਾਂਦਾ ਹੈ, ਉਸ ਹਾਈਵੇ ਦੇ ਸੰਨ ਦੇ ਵਿੱਚ ਇਹ ਘਰ ਆਉਂਦੇ ਆ। ਜਿਹੜੇ ਘਰੇ ਅੱਜ ਵੀਡੀਓ ਬਣਾ ਰਹੇ ਆ, ਬਹੁਤ ਵੀਡੀਓ ਬਣਾਈਆਂ ਚੈਨਲ ਦੀ ਸ਼ੁਰੂਆਤ ਤੋਂ ਲੈ ਕੇ, ਕਿਉਂਕਿ ਵਪਾਰ ਦਾ ਇਸ ਵੀਰ ਦਾ ਕੰਮ ਹੈ। ਇੱਥੇ ਮੱਝਾਂ ਤੇ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਦੋ ਨਗ ਅੱਜ ਦੀ ਵੀਡੀਓ 'ਚ ਦਿਖਾਉਣੇ ਆ। ਅਸੀਂ ਮੇਨ ਵੀਡੀਓ ਜਿਹੜੀ ਬਣਾਉਣੀ ਸੀ ਦੋਸਤੋ, ਇਸ ਮੱਝ ਦੀ ਜਾਂ ਇਸ ਝੋਟੀ ਦੀ ਬਣਾਉਣੀ ਸੀ, ਪਰ ਇੱਕ ਗਾਂ ਵੀ ਬਾਈ ਕੋਲ ਵਿਕਰੀ ਵਾਲੀ ਸੀ, ਸੋਚਿਆ ਉਹਦੀ ਵੀ ਡਿਟੇਲ ਪੁੱਛ ਦਿੰਨੇ ਆ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ, ਜਿਹਨੂੰ ਕਿਹੜਾ ਨਗ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰੋਗੇ, ਨੰਬਰ ਸਕਰੀਨ ਉੱਤੇ ਹੋਊਗਾ। ਸੋ ਆਓ ਬਾਈ ਤੋਂ ਇਨਫੋਰਮੇਸ਼ਨ ਲਈਏ, ਪਹਿਲਾਂ ਗਾਂ ਬਾਰੇ ਥੋੜੀ ਜਾਣਕਾਰੀ ਲੈ ਕੇ ਉਦੋਂ ਬਾਅਦ ਚ ਮੱਝ ਦਿਖਾਵਾਂਗੇ ਤੇ ਝੋਟੀ ਤੁਹਾਨੂੰ ਨਾਲ ਤੋਰ ਕੇ ਵੀ ਦਿਖਾ ਦਿਆਂਗੇ। ਆਓ ਪਹਿਲਾਂ ਗਾਂ ਦੀ ਡਿਟੇਲ ਵੀਰ ਤੋਂ ਪੁੱਛਦੇ ਹਾਂ ਤੇ ਫਿਰ ਇਹਨੂੰ ਤੋਰਦੇ ਹਾਂ। ਪ੍ਰਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਪ੍ਰਦੀਪ, ਅੱਜ ਦੋ ਨਗ ਆਪਾਂ ਦਿਖਾ ਰਹੇ ਹਾਂ ਬਾਈ।
ਹਾਂਜੀ ਵੀਰੇ।
ਗਾਂ ਕਿੰਨੇ ਕੁ ਦਿਨ ਲਊਗੀ ਸੂਣ ਚ?
ਗਾਂ ਸੂਈ ਵੀ ਹੈ ਵੀਰੇ ਇਹ।
ਅੱਛਾ, ਇਹ ਸੂਈ ਵੀ ਹੈ।
ਹਾਂਜੀ।
ਕਿੰਨੇ ਦਿਨ ਹੋ ਗਏ ਬਾਈ ਅੱਜ ਸੂਈ ਨੂੰ?
ਇਹਨੂੰ 18 ਤੋਂ 20 ਦਿਨ ਹੋ ਗਏ, ਵੱਛਾ ਉਹ ਖੜਾ ਬਾਈ ਨਾਲ।
ਅੱਛਾ, ਵੱਛਾ ਪਰਲੇ ਪਾਸੇ ਮੱਝ ਦੇ।
ਹਾਂ ਵੀਰੇ।
ਅੱਛਾ, ਹੁਣ ਦੁੱਧ ਕਿੰਨਾ ਹੋਊਗਾ?
ਦੁੱਧ 15 ਬਾਈ 14, ਖੁੱਲਾ ਡੁੱਲਾ ਦੁੱਧ 14 ਹੈਗਾ ਵੀ।
ਠੀਕ ਹੈ,
ਦੁੱਧ 15 ਹੀ ਹੈ, ਮਿਹਨਤੀ ਕਲਾਂ ਦੀ 14.5 ਹੋ ਜੇ, 14 ਹੋ ਜੇ।
ਠੀਕ ਹੈ। ਰੇਟ ਇਹਦਾ ਕੀ ਰੱਖਦੇ?
ਇਹ 55,000 ਦੇ ਦੇ ਦਾਂਗੇ, ਹਾਂ ਨਾ ਵੀਰੇ।
ਤੋਰ ਦੇ ਬਾਈ। ਦੋਸਤੋ, 55,000 ਦੀ ਹਾਂ ਨਾ, 14 ਲੀਟਰ ਕੋਈ ਵੀ ਭਰਾ ਦੋ ਟਾਈਮ ਤਿੰਨ ਟਾਈਮ ਮਿਣ ਕੇ ਲਿਜਾ ਸਕਦਾ। ਬੱਚਾ ਵੱਛਾ ਪਰਲੇ ਪਾਸੇ ਖੜਾ ਹੈ, ਮੀਡੀਅਮ ਜਿਹੀ ਹਾਈਟ 'ਚ, ਬਾਹਲਾ ਵੱਡਾ ਕੱਦ ਨਹੀਂ, ਪਰ ਦੁੱਧ ਜਿਹੜਾ ਉਹ ਤੁਹਾਨੂੰ ਬਾਈ ਨੇ ਦੱਸਤਾ। ਦੱਸੋ ਇਸ ਟਾਈਮ ਜਿਹੜਾ ਹਾਜ਼ਰ ਹੈ ਉਹ 14 ਲੀਟਰ, ਕੋਈ ਵੀ ਭਰਾ ਦੋ ਟਾਈਮ ਤਿੰਨ ਟਾਈਮ ਮਿਣ ਕੇ ਲੈ ਜੇ। ਹੋਊਗਾ 15 ਹੀ ਬਾਈ ਕਹਿੰਦਾ, ਪਰ 10 14 ਦਿੰਨੇ ਆ ਤਾਂ ਕਿ ਜੇ ਕੋਈ ਭਰਾ ਆਵੇ ਮੌਕੇ ਤੇ ਘਟੇ ਨਾ। ਸੋ ਹਵਾਨਾ ਸਾਫ ਸੁਥਰਾ ਜਿੰਨਾ ਵੀ ਇਸ ਟਾਈਮ ਦਿਸਦਾ, ਹਵਾਨੇ ਦੀ ਅਗਾੜੀ ਚੰਗੀ ਹੈ, ਬਾਕੀ ਪਿਛਾਂਹ ਨੂੰ ਵੀ ਹਵਾਨਾ ਠੀਕ ਹੈ। ਕੱਦ ਬਾਹਲਾ ਵੱਡਾ ਨਹੀਂ, ਵਜਨ ਫੁੱਲ ਹੈ। ਸੋ ਇਹ ਵੈੜ ਪਹਿਲੇ ਨੰਬਰ ਤੇ, ਰੇਟ ਰੱਖਿਆ 55,000 ਰੁਪਏ। ਜਿਹਨੇ ਦੁੱਧ ਚੋਣਾ ਕੁਛ ਮਹੀਨੇ ਗੱਭਣ ਕਰਾ ਕੇ ਵੀ ਇੰਨੇ ਦੀ ਵੇਚ ਲਓਗੇ, ਬਾਕੀ ਤੁਸੀਂ ਕੋਲੋਂ ਆ ਕੇ ਪਸ਼ੂ ਨੂੰ ਦੇਖਣਾ, ਆਪਦੀ ਸਮਝ ਨਾਲ ਖਰੀਦਣਾ। ਸੋ
ਦੁੱਧ ਵੀਰੇ ਉਹੋ ਹੀ ਦੱਸਾਂਗੇ ਜਿਹੜਾ ਹੋਊ, ਭਾਵੇਂ ਦੋ ਡੰਗ ਚੋਲੇ ਕੋਈ ਤਿੰਨ ਚੋਲੇ।
ਠੀਕ ਹੈ, ਓਕੇ। ਸੋ ਦੁੱਧ ਬਾਈ ਕਹਿੰਦਾ ਵੀ ਜਿਹੜਾ ਹੈਗਾ ਉਹ ਦੱਸਦਾ ਹੈ ਤੇ ਇੰਨਾ ਹੀ ਨਿਕਲੂਗਾ, ਘੱਟ ਨਹੀਂ ਨਿਕਲਦਾ। ਸੋ ਇਹ ਪਹਿਲੇ ਨੰਬਰ ਤੇ ਗਾਂ ਜਿਹੜੀ ਤੁਹਾਨੂੰ ਦਿਖਾਉਣੀ ਸੀ। ਇਹ ਤੋਂ ਬਾਅਦ ਚ ਜਿਹੜੀ ਤੁਹਾਨੂੰ ਝੋਟੀ ਦਿਖਾਉਣੀ ਹੈ ਦੋਸਤੋ, ਸਿੰਗਾਂ ਤੋਂ ਦੇਖੋ, ਬਿਲਕੁਲ ਹੀ ਛੋਟਾ, ਸਿਰ ਦੇ ਨਾਲ ਹੀ ਮੁੜਿਆ ਹੋਇਆ ਸਿੰਗ, ਵਜਨ ਪੂਰਾ ਝੋਟੀ ਦਾ, ਚੌੜਾਈ ਬਹੁਤ ਹੈ।
ਖਾਸ ਦੁੱਧ ਵਾਲੇ ਪਸ਼ੂ ਦਾ ਹੁੰਦਾ ਥਣ ਤੇ ਹਵਾਨਾ। ਕਰਮ ਵਾਲੀ ਦਾ ਹਵਾਨਾ ਦੇਖੋ, ਹਜੇ ਕੱਚੀ ਦੀਂਹਦੀ ਹੈ, ਕੋਈ ਪੁੜਾ ਨਹੀਂ ਨਿਵਿਆ। ਸੂ ਪਏ ਭਾਵੇਂ ਜਦੋਂ ਮਰਜ਼ੀ ਪਸ਼ੂ, ਗੱਭਣ ਦਾ ਪਤਾ ਨਹੀਂ ਹੁੰਦਾ। ਉਹ ਇਹਦੀ ਇਨਫੋਰਮੇਸ਼ਨ ਲੈਂਦੇ ਆ। ਪ੍ਰਦੀਪ ਬਾਈ, ਕਿੰਨਵਾਂ ਸੂਆ ਸੂਣਾ ਹੈ?
ਇਹ ਪਹਿਲਾ ਸੂਆ ਸੂੰਦੀ ਹੈ ਵੀਰੇ।
ਠੀਕ ਹੈ, ਦਿਨ ਕਿੰਨੇ ਲਊ ਅੰਦਾਜ਼ਾ?
ਇਹਦੇ 12 ਤਰੀਕ ਨੂੰ ਦਿਨ ਪੂਰੇ ਬਾਈ ਜੀ।
12 ਤਰੀਕ ਨੂੰ।
ਹਾਂਜੀ।
ਠੀਕ ਹੈ, ਰੇਟ ਇਹਦਾ ਕੀ ਰੱਖਦੇ ਹੋ?
ਇਹਦਾ 2.25 ਲੱਖ ਰੁਪਈਆ ਵੀਰੇ।
2.25 ਲੱਖ। ਅੱਜ 4 ਤਰੀਕ ਆ, 8 ਦਿਨ ਬਾਕੀ ਹੈ।
ਹਾਂਜੀ, 8 ਦਿਨ ਬਾਕੀ।
ਖੋਲੀਂ ਬਈ। ਸੋ ਦੋਸਤੋ, ਰੇਟ 2.25 ਲੱਖ ਰੁਪਏ, 2,25,000 ਹੈ। ਮਾਣ ਤਾਣ ਮੌਕੇ ਤੇ ਹੋਊਗਾ ਜਿਹੜਾ ਭਰਾ ਆਊਗਾ। ਸੋ ਦੋਸਤੋ, ਢਾਂਚਾ ਦੇਖੋ ਕਰਮ ਵਾਲੀ ਦਾ, ਵਜਨ ਫੁੱਲ ਆ ਝੋਟੀ ਦਾ, ਸੂਆ ਇਹਨੇ ਪਹਿਲਾ ਸੂਣਾ। ਉੱਤੋਂ ਚੌੜਾਈ ਤੁਸੀਂ ਦੇਖ ਲਓ ਤੇ ਹਵਾਨੇ ਦੀ ਸ਼ੇਪ ਦੇਖਿਓ ਕਿੱਡੀ ਚੰਗੀ ਹੈ। ਸੋ 2,25,000 ਇਹਦਾ ਰੇਟ ਬਾਈ ਨੇ ਰੱਖਿਆ। ਥੋੜਾ ਜਿਹਾ ਡਰਦੀ ਹੈ, ਓਪਰਾ ਥਾਂ ਹੋ ਜਾਂਦਾ ਪਸ਼ੂ ਵਾਸਤੇ ਦੂਜਾ ਘਰ। ਸੋ ਦੋਸਤੋ, ਇਹਦੀ ਉੱਤੋਂ ਢਾਂਚੇ ਦੀ ਚੌੜਾਈ ਤੇ ਮੈਂ ਜੋ ਚੀਜ਼ ਵਾਰ-ਵਾਰ ਆਪਣਾ ਕੋਈ ਵੀ ਭਰਾ ਜਿਹੜਾ ਦੁੱਧ ਵਾਸਤੇ ਗਾਂ ਜਾਂ ਮੱਝ ਖਰੀਦਦਾ ਉਹਨੂੰ ਦੇਖਣ ਨੂੰ ਜੀ ਕਰੂਗਾ, ਉਹ ਹੈ ਥਣ ਤੇ ਹਵਾਨਾ। ਬੜਾ ਸਾਫ ਸੁਥਰਾ ਹੈ, ਢਾਂਚਾ ਬਹੁਤ ਸੋਹਣਾ ਹੈ। ਅਗਾੜੀ ਤੁਸੀਂ ਇੱਥੋਂ ਦੇਖ ਲਓ, ਹਜੇ ਤਾਂ ਦੁੱਧ ਜਿਹੜਾ ਉਹ ਲਾਹੁਣਾ ਹੀ ਸ਼ੁਰੂ ਕੀਤਾ ਹੈ ਮੰਨੋ, ਕਿਉਂਕਿ ਅਜੇ 8 ਦਿਨ ਬਾਕੀ ਹੈ ਇਹਦੇ 10 ਮਹੀਨੇ ਪੂਰੇ ਹੋਣ ਦੇ ਵਿੱਚ। ਕੁਛ ਦਿਨ ਪਸ਼ੂ ਉੱਤੇ ਵੀ ਲੈ ਜਾਂਦਾ। ਪ੍ਰਦੀਪ, ਉਧਰੋਂ ਗੇਟ ਵੱਲ ਨੂੰ ਲੈ ਜੀਂ ਭਾਵੇਂ ਬਈ ਇਹਨੂੰ, ਅੱਗੋਂ ਕਰਕੇ ਮੋੜ ਲਾ, ਕੋਈ ਗੱਲ ਨਹੀਂ। ਸੋ ਤੁਰਦੀ ਝੋਟੀ ਫੇਰ ਤੁਸੀਂ ਦੇਖਿਓ ਇੱਕ ਵਾਰ। ਸੋ ਹੁਣ ਫੇਰ ਇਹਦਾ ਸਟਰਕਚਰ ਦੇਖੋ ਇਸ ਤਰ੍ਹਾਂ ਦਾ ਦੋਸਤੋ, ਇਹਦਾ ਥਣ ਤੇ ਹਵਾਨਾ ਝੋਟੀ ਦਾ, ਜਿਹਨੂੰ ਚੰਗੀ ਲੱਗੇ। ਇਧਰੋਂ ਵੀ ਤੁਸੀਂ ਥਣ ਦੇਖੋ, ਅਗਾੜੀ ਦੇ ਥਣ ਵੀ ਬਹੁਤ ਸੋਹਣੇ ਆ ਤੇ ਪਿੱਛੋਂ ਵੀ ਥਣ ਬੜਾ ਚੰਗਾ ਲੱਗਾ। ਹਵਾਨਾ ਇਹਦਾ ਤੁਸੀਂ ਹੁਣ ਦੇਖ ਹੀ ਸਕਦੇ ਹੋ। ਸੋ ਜਿਹਨੂੰ ਚੰਗੀ ਲੱਗੇ ਤੇ ਉਹ ਵੀਰ ਕਾਲ ਬਾਈ ਨੂੰ ਕਰ ਸਕਦਾ। ਨੰਬਰ ਦੋਸਤੋ ਸਕਰੀਨ ਉੱਤੇ ਚੱਲੀ ਜਾਂਦਾ, ਇਸ ਨੰਬਰ ਤੇ ਤੁਸੀਂ ਕੰਟੈਕਟ ਬਾਈ ਨਾਲ ਬਣਾ ਸਕਦੇ ਹੋ। ਬੰਨ੍ਹ ਦੇ ਪ੍ਰਦੀਪ ਬਾਈ। ਹਵਾਨੇ ਦੀ ਸ਼ੇਪ ਫੇਰ ਦੇਖੋ। ਸੋ ਪਹਿਲਣ ਝੋਟੀ ਦਾ ਹਵਾਨਾ ਦੋਸਤੋ, ਪਛਾਂ ਨੂੰ ਵੀ ਫੁੱਲ ਰੱਖੂਗੀ ਤੇ ਅੱਗੇ ਨੂੰ ਵੀ ਚੰਗਾ ਬਣਾਊਗੀ। ਸੋ ਇਹ ਝੋਟੀ ਵਿਕਰੀ ਵਾਸਤੇ, ਸੂਆ ਇਹਨੇ ਪਹਿਲਾ ਸੂਣਾ। ਸੋ ਅੱਜ ਦੀ ਵੀਡੀਓ ਦੇ ਇਹ ਦੋ ਨਗ ਦੋਸਤੋ ਵਿਕਾਊ ਸੀ। ਛੱਡ ਦੇ ਬਾਈ, ਜਿਹਦੇ ਚ ਇੱਕ ਇੱਧਰ ਗਾਂ ਤੁਹਾਨੂੰ ਪਹਿਲਾਂ ਦਿਖਾ ਚੁੱਕੇ ਹਾਂ, ਵੱਛਾ ਇਹਦਾ ਪਰਲੇ ਪਾਸੇ ਖੜਾ। ਸੋ ਇਹ ਤੋਂ ਇਲਾਵਾ ਇੱਕ ਇਹ ਝੋਟੀ, ਤੁਸੀਂ ਆਪਦੀ ਸਮਝ ਨਾਲ ਜਿਹੜਾ ਮਰਜ਼ੀ ਨਗ ਖਰੀਦਿਓ, ਤਸੱਲੀ ਕਰਨ ਦਾ ਹੱਕ ਹੈ। ਧੰਨਵਾਦ ਵੀਡੀਓ ਦੇਖਣ ਲਈ।